ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਲਓ ਜੀ, ਅੱਜ ਬਣ ਜਾ ਰਿਹਾ ਆਪਣਾ ਪਾਰਟ ਨੰਬਰ 1, ਕਿਉਂਕਿ ਆਪਾਂ ਘਰ ਤੋਂ ਤਿਆਰੀ ਕਰਤੀ ਸੀ ਸ਼੍ਰੀ ਅਨੰਦਪੁਰ ਸਾਹਿਬ ਦੀ। ਰਸਤੇ 'ਚ ਜਾ ਰਹੇ ਹਾਂ, ਲਿੰਕ ਰੋਡ ਆ, ਆਪਣੇ ਘਰ ਤੋਂ ਸਟਾਰਟ ਕਰਤਾ ਸੀਗਾ ਆਪਣਾ ਅਗਲਾ ਸਫ਼ਰ। ਇਹ ਵਾਲਾ ਰੋਡ ਜਦੋਂ ਬਰਗਾੜੀ ਤੋਂ ਆਪਾਂ ਬੰਬੀਹਾ ਭਾਈ ਨੂੰ ਜਾਂਦੇ ਹਾਂ, ਉਹ ਵਾਲਾ ਰੋਡ ਆ। ਤੇ ਸੋ ਹੁਣ ਇਸ ਤੋਂ ਬਾਅਦ ਆਪਾਂ ਆ ਗਏ ਸੀਗੇ ਸਮਾਲਸਰ ਚੜ੍ਹ ਕੇ ਬਾਘਾ ਪੁਰਾਣਾ ਰੋਡ। ਬਸ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਬਾਘਾ ਪੁਰਾਣਾ ਪਹੁੰਚ ਜਾਂਗੇ, ਕਿਉਂਕਿ ਜਿਹੜਾ ਇਹ ਰੂਟ ਆ, ਇਹ ਬਾਘੇ ਪੁਰਾਣੇ ਤੋਂ ਫਿਰ ਆਪਾਂ ਲੁਧਿਆਣਾ ਜਾਣਾ, ਲੁਧਿਆਣਾ ਤੋਂ ਫਿਰ ਰੂਪਨਗਰ ਹੁੰਦੇ ਹੋਏ ਫਿਰ ਅਨੰਦਪੁਰ ਸਾਹਿਬ ਪਹੁੰਚਾਂਗੇ ਆਪਾਂ। ਲਓ ਜੀ, ਇਹ ਆ ਗਿਆ ਬਾਘੇ ਪੁਰਾਣੇ ਦਾ ਆਪਣਾ ਮੇਨ ਸ਼ਹਿਰ, ਬੱਸ ਸਟੈਂਡ ਕੋਲੇ ਦੀ ਇਹ ਲੋਕੇਸ਼ਨ ਆ। ਬਾਕੀ ਭੀੜ ਭੜੱਕਾ ਤੁਹਾਨੂੰ ਪਤਾ ਹੀ ਆ, ਆਹ ਦਿਨਾਂ ਦੇ ਵਿੱਚ ਛੁੱਟੀਆਂ ਵਗੈਰਾ ਹੁੰਦੀਆਂ ਬੱਚਿਆਂ ਨੂੰ ਤੇ ਲੋਕ ਫਿਰ ਘੁਮਾਉਣ ਲਈ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਆ ਤੀਰਥ ਸਥਾਨਾਂ 'ਤੇ। ਚਲੋ ਹੁੰਦੇ ਹੋਏ ਆਪਾਂ ਪਹੁੰਚ ਗਏ ਬੱਤੀਆਂ ਵਾਲੇ ਚੌਂਕ ਦੇ ਵਿੱਚ, ਜਿਹਨੂੰ ਕਿ ਬਾਘਾ ਪੁਰਾਣੇ ਦਾ ਬੱਤੀਆਂ ਵਾਲਾ ਚੌਂਕ ਕਹਿੰਦੇ ਆ, ਜਿਹੜਾ ਕਿ ਨਿਹਾਲੇ ਨੂੰ ਨਿਕਲ ਜਾਂਦਾ, ਅੰਮ੍ਰਿਤਸਰ ਰੂਟ 'ਤੇ ਚੜ੍ਹ ਜਾਂਦਾ ਵਾ, ਮੋਗੇ ਨੂੰ ਚਲਾ ਜਾਂਦਾ ਤੇ ਮੁਕਤਸਰ ਨੂੰ ਚਲਾ ਜਾਂਦਾ। ਚਲੋ ਚੌਂਕ 'ਚੋਂ ਗੱਡੀ ਕੱਢ ਕੇ ਤੇ ਫਿਰ ਆਪਾਂ ਪਾ ਲਈ ਸੀਗੀ ਮੋਗਾ ਰੋਡ। ਮੋਗਾ ਰੋਡ ਤੋਂ ਫਿਰ ਪਾ ਲਈ ਆਪਾਂ ਵੱਡੇ ਰੋਡ ਲੁਧਿਆਣੇ ਵਾਲੇ 'ਤੇ। ਮੋਗੇ ਤੋਂ ਲੁਧਿਆਣਾ ਦੀ ਦੂਰੀ ਕੁਝ 60 ਤੋਂ 65 ਕਿਲੋਮੀਟਰ ਦੇ ਕਰੀਬ ਹੈਗੀ ਆ। ਡਬਲ ਰੋਡ ਆ, ਕੋਈ ਦਿੱਕਤ ਨਹੀਂ। ਬਾਕੀ ਇੱਕ ਸਾਵਧਾਨੀ ਨਾਲ ਆਪਾਂ ਨੂੰ ਇੱਥੇ ਗੱਡੀ ਚਲਾਉਣੀ ਪੈਂਦੀ ਆ, ਜਿਹੜਾ ਕਿ ਲੁਧਿਆਣੇ ਵਾਲਾ ਰੋਡ ਆ, ਕਿਉਂਕਿ ਇੱਥੇ ਜਾਨਵਰ ਵਗੈਰਾ ਜਿਹੜੇ ਸਾਈਡਾਂ ਦੇ ਉੱਪਰ ਫੁੱਟਪਾਥ ਬਣਿਆ ਵਾ, ਉਹਦੇ ਨਾਲ ਉਹਦੇ ਵਿੱਚ ਲੁਕੇ ਹੁੰਦੇ ਆ ਤੇ ਆਪਣੇ ਡਰਾਈਵਰ ਭਰਾ ਨੂੰ ਕਿਸੇ ਨੂੰ ਦਿਸਦੇ ਨਹੀਂ। ਇਸ ਕਾਰਨ ਕਰਕੇ ਗੱਡੀ ਨੂੰ ਜ਼ਿਆਦਾ ਸੈਂਟਰ ਦੇ ਵਿੱਚ ਚਲਾਇਆ ਕਰੋ ਜਾਂ ਫਿਰ ਸਾਈਡ ਵਾਲੀ ਲਾਈਨ ਦੇ ਵਿੱਚ ਚਲਾਇਆ ਕਰੋ, ਹੈ ਨਾ, ਕਿਉਂਕਿ ਸੇਫ ਜਰਨੀ ਸੇਫ ਲਾਈਫ। ਠੀਕ ਆ ਜੀ। ਚਲੋ ਹੁੰਦੇ ਹੋਏ ਆਪਾਂ ਲੁਧਿਆਣਾ ਪਹੁੰਚਣ ਵਾਲੇ ਹਾਂ। ਲੁਧਿਆਣੇ ਦੀ ਦੂਰੀ ਇੱਥੋਂ ਕਰੀਬ 30 ਤੋਂ 35 ਕਿਲੋਮੀਟਰ ਦੇ ਮੇਰੇ ਹਿਸਾਬ ਨਾਲ ਰਹਿ ਗਈ, ਕਿਉਂਕਿ ਜਿਹੜੇ ਕਿ ਇੱਧਰ ਫਲਾਈਟ ਦੇਖ ਰਹੇ ਆ, ਇਹ ਲੁਧਿਆਣੇ ਦੇ ਏਰੀਆ ਹੀ ਸਟਾਰਟ ਹੋ ਜਾਂਦਾ ਆਪਣਾ ਇੱਥੋਂ।
ਕਿਉਂਕਿ ਲੁਧਿਆਣੇ ਤੋਂ ਫਿਰ ਚੱਲਾਂਗੇ ਬਾਈਪਾਸ ਆਪਣਾ ਹੋ ਕੇ ਦੋਰਾਹਾ ਰੋਡ 'ਤੇ। ਤੇ ਦੋਰਾਹਾ ਰੋਡ ਪਹੁੰਚ ਗਏ ਸੀ ਆਪਾਂ, ਕਿਉਂਕਿ ਇਹ ਆਪਣਾ ਬਾਈਪਾਸ ਆ ਜਾਂਦਾ ਰੂਪਨਗਰ ਦਾ ਨਹਿਰੇ ਨਹਿਰ। ਇੱਥੋਂ ਰੂਪਨਗਰ ਦੀ ਦੂਰੀ ਕਰੀਬ 30 ਤੋਂ 35 ਕਿਲੋਮੀਟਰ ਦੇ, 40 ਕਿਲੋਮੀਟਰ ਦੇ ਕਰੀਬ ਆਪਣੀ ਹੈਗੀ ਆ, ਕਿਉਂਕਿ ਪਹਿਲਾਂ ਆਪਣਾ ਅਨੰਦਪੁਰ ਤੋਂ ਸ਼ਹਿਰ ਵਿੱਚ ਦੀ ਲੰਘਣਾ ਪੈਂਦਾ ਸੀ, ਪਰ ਲੇਕਿਨ ਇਹ ਬਾਈਪਾਸ ਬਣਨ ਹੋਣ ਕਾਰਨ ਕਰਕੇ ਆਪਾਂ ਬਾਹਰ ਹੀ ਬਾਹਰ ਚਲੇ ਜਾਂਦੇ ਹਾਂ। ਲਓ ਜੀ, ਸੰਘਣੀਆਂ ਆਬਾਦੀਆਂ ਨੂੰ ਪਾਰ ਕਰਦੇ ਹੋਏ ਤੇ ਆਪਾਂ ਆ ਗਏ ਸੀ ਅਨੰਦਪੁਰ ਸਾਹਿਬ ਤੋਂ 20 ਤੋਂ 25 ਕਿਲੋਮੀਟਰ ਪਿੱਛੇ ਖੜ੍ਹੇ ਹਾਂ ਆਪਾਂ, ਠੀਕ ਹੈ। ਇੱਥੋਂ ਅਨੰਦਪੁਰ ਸਾਹਿਬ ਦੀ ਦੂਰੀ 25 ਕਿਲੋਮੀਟਰ ਰਹਿ ਗਈ, ਜੋ ਕਿ ਇੱਧਰ ਲਾਲ ਹਵੇਲੀ ਆ ਜਾਂਦੀ ਆ, ਉਹਦੇ ਬਿਲਕੁਲ ਢਾਬੇ 'ਤੇ ਆਪਾਂ ਰੁਕੇ ਸੀ ਚਾਹ ਪਾਣੀ ਪੀਣ। ਫਿਰ ਇਸ ਤੋਂ ਚਾਲੇ ਪਾਵਾਂਗੇ, ਜਾਵਾਂਗੇ ਆਪਾਂ ਅਨੰਦਪੁਰ ਸਾਹਿਬ ਹੁੰਦੇ ਹੋਏ ਡੇਰਾ ਬਾਬਾ ਵਡਭਾਗ ਸਿੰਘ, ਕਿਉਂਕਿ ਉਹ ਵੀ ਆਪਣੀ ਬੜੇ ਟਾਈਮ ਤੋਂ ਰੀਝ ਸੀ ਦੇਖਣ ਦੀ, ਸੁਣਿਆ ਬਹੁਤ ਸੀਗਾ, ਪਰ ਅੱਖੀਂ ਦੇਖ ਕੇ ਆਪਾਂ ਆਉਣ ਦੀ ਬਹੁਤ ਜ਼ਿਆਦਾ ਮਨ 'ਚ ਖੁਆਇਸ਼ ਸੀ ਆਪਣੇ, ਤੇ ਚੱਲ ਪਏ। ਬਾਕੀ ਆਪਣਾ ਰੋਡ ਇਹ ਅਨੰਦਪੁਰ ਸਾਹਿਬ ਤੋਂ ਪੈ ਜਾਂਦਾ ਗਾ 75 ਕਿਲੋਮੀਟਰ ਦੇ ਕਰੀਬ ਦੂਰੀ, ਜੋ ਕਿ ਮੈੜੀ ਇੱਕ ਪਿੰਡ ਆਉਂਦਾ, ਉੱਥੇ ਇਹ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਚਲੋ ਇਹ ਪਾਰ ਕਰਦੇ ਹੋਏ, ਸ਼ਹਿਰ ਪਾਰ ਕਰਦੇ ਹੋਏ, ਨੰਗਲ ਪਾਰ ਕਰਦੇ ਹੋਏ, ਊਨਾ ਪਾਰ ਕਰਦੇ ਹੋਏ ਫਿਰ ਪਹੁੰਚਾਂਗੇ ਆਪਾਂ ਪਿੰਡ ਮੈੜੀ। ਮੈੜੀ ਦੀ ਜਿਹੜੀ ਦੂਰੀ ਰਹਿ ਜਾਂਦੀ ਹੈ ਊਨੇ ਤੋਂ ਕਰੀਬ 25 ਕੁ ਕਿਲੋਮੀਟਰ ਦੇ ਕਰੀਬ ਰਹਿ ਜਾਂਦੀ ਆ। ਬਾਕੀ ਨੰਗਲ ਵੀ ਆਪਾਂ ਨੂੰ ਜਾਣਾ ਪੈਂਦਾ ਗਾ। ਨੰਗਲ ਤੋਂ ਆਪਾਂ ਨੂੰ ਫਿਰ ਊਨਾ, ਊਨੇ ਤੋਂ ਫਿਰ ਮੈੜੀ ਨੂੰ ਆਪਣਾ ਜਾਣਾ ਪੈਂਦਾ। ਬਾਕੀ ਸਿੱਧੀ ਲੋਕੇਸ਼ਨ ਆ, ਕੋਈ ਵਿੰਗ ਵਾਲਾ ਕੰਮ ਕਾਰ ਨਹੀਂ ਗਾ। ਜਦੋਂ ਵੀ ਤੁਸੀਂ ਹਿਮਾਚਲ ਵੱਲ ਆਓ ਤਾਂ ਜ਼ਰੂਰ ਇੱਧਰ ਦਰਸ਼ਨ ਕਰਕੇ ਜਾਇਆ ਕਰੋ, ਕਿਉਂਕਿ ਇਹ ਵੀ ਦੇਖਣ ਯੋਗ ਜਗ੍ਹਾ ਵਾ। ਐਤਕੀਂ ਆਪਣਾ ਮਨ ਸੀਗਾ ਮਣੀਕਰਨ ਸਾਹਿਬ ਜਾਣ ਦਾ, ਪਰ ਲੇਕਿਨ ਟਾਈਮ ਦੀ ਘਾਟ ਹੋਣ ਕਾਰਨ ਕਰਕੇ ਫਿਰ ਆਪਾਂ ਆਪਣੇ ਪੰਜਾਬ ਤੋਂ ਹੀ ਮੁੜਾਂਗੇ ਵਾਪਸ। ਹਿਮਾਚਲ ਦੇ ਕੁਝ 40 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਫਿਰ ਪੰਜਾਬ ਮੁੜ ਪਾਂਗੇ ਆਪਾਂ। ਇੱਥੋਂ ਚੌਂਕ ਘੁਮਾ ਕੇ ਫਿਰ ਪਾ ਤੇ ਚਾਲੇ ਆਪਾਂ ਊਨੇ ਨੂੰ। ਇੱਥੋਂ ਜਲੰਧਰ ਦੀ ਦੂਰੀ ਵੀ ਆਪਣੀ 55-60 ਕਿਲੋਮੀਟਰ ਰਹਿ ਜਾਂਦੀ ਆ, ਠੀਕ ਆ। ਮਾਂ ਚਿੰਤਪੁਰਨੀ ਵੀ ਇੱਧਰ ਨੂੰ ਜਾਇਆ ਜਾਂਦਾ, ਧਰਮਸ਼ਾਲਾ ਨੂੰ ਵੀ ਆਪਣੀ ਇੱਥੋਂ 100 ਕੁ ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ।
ਕਈ ਭਰਾ ਕਹਿੰਦੇ ਆ ਇੱਧਰ ਨੂੰ ਆਉਂਦੇ ਹੋਏ ਚੜ੍ਹਾਈਆਂ ਵੱਧ ਪੈਂਦੀਆਂ, ਪਰ ਲੇਕਿਨ ਇੱਥੇ ਇੰਨੀ ਚੜ੍ਹਾਈ ਨਹੀਂ ਪੈਂਦੀ ਗੀ। ਚੜ੍ਹਾਈਆਂ ਥੋੜ੍ਹਾ ਮੈੜੀ ਦੇ ਨੇੜੇ ਤੇੜੇ ਜਾ ਕੇ ਹੀ ਆਪਾਂ ਨੂੰ ਕੁਝ ਪੈਂਦੀਆਂ ਥੋੜ੍ਹੀਆਂ ਜਿਹੀਆਂ, ਕੋਈ 5-4 ਕਿਲੋਮੀਟਰ, ਨਹੀਂ ਤਾਂ ਕੋਈ ਚੜ੍ਹਾਈ ਨਹੀਂ ਇੱਧਰ ਨੂੰ ਪੈਂਦੀ ਗੀ, ਕਿਉਂਕਿ ਕਈ ਭਰਾ ਆਪਣੇ ਇੱਦਾਂ ਹੀ ਅਫਵਾਹ ਉਡਾਉਂਦੇ ਰਹਿੰਦੇ ਆ। ਤੇ ਚਲੋ ਜਾਂਦੇ ਹੋਏ ਹਿਮਾਚਲ ਦਾ ਆਪਣਾ ਬਾਰਡਰ ਆ ਗਿਆ। ਇੱਥੇ ਆਪਣੇ ਤੋਂ 110 ਰੁਪਏ ਦੀ ਜਿਹੜੀ ਟਿਕਟ ਵਸੂਲ ਕਰਦੇ ਆ, ਪਰ ਲੇਕਿਨ ਤੁਹਾਡੇ ਤੋਂ ਮੁੜਦੇ ਹੋਏ ਟਿਕਟ ਨਹੀਂ ਲੈਂਦੇ, ਇਹ ਸਿਰਫ ਇੱਕ ਸਾਈਡ ਦੀ ਹੀ ਟਿਕਟ ਲੈਂਦੇ ਆ। ਚਲੋ ਚੱਲ ਪਏ ਆਪਾਂ। ਇੱਥੋਂ ਚੜ੍ਹਾਈ ਆਪਣੀ ਹਿਮਾਚਲ ਦੀ ਥੋੜ੍ਹੀ ਥੋੜ੍ਹੀ ਸਟਾਰਟ ਹੋ ਜਾਂਦੀ ਆ, ਕੁਝ 5 ਤੋਂ 7 ਕਿਲੋਮੀਟਰ ਦੀ, ਕਿਉਂਕਿ ਪਹਾੜੀ ਰਸਤੇ ਦੇ ਵਿੱਚ ਗੱਡੀ ਆਪਾਂ ਨੂੰ ਬਹੁਤ ਸੇਫ ਢੰਗ ਨਾਲ ਚਲਾਉਣੀ ਪੈਂਦੀ ਆ, ਕਿਉਂਕਿ ਇੱਥੇ ਮਾੜੀ ਜਿਹੀ ਅਣਗਹਿਲੀ ਕੀਤੀ ਤਾਂ ਆਪਾਂ ਦੁਰਘਟਨਾ ਦੇ ਸ਼ਿਕਾਰ ਹੋ ਜਾਂਦੇ ਹਾਂ। ਬਾਕੀ ਜਦੋਂ ਬਾਰਿਸ਼ ਵਗੈਰਾ ਪੈਂਦੀ ਹੋਵੇ ਤਾਂ ਉਦੋਂ ਤੁਸੀਂ ਆਪਣਾ ਪੱਥਰ ਵਗੈਰਾ ਡਿੱਗਣ ਤੋਂ ਤੁਸੀਂ ਨਿਗਰਾਨੀ ਰੱਖਿਆ ਕਰੋ ਅਤੇ ਸਾਵਧਾਨ ਰਿਹਾ ਕਰੋ। ਬਾਕੀ ਜਦੋਂ ਵੀ ਪਹਾੜੀ ਏਰੀਏ 'ਚ ਜਾਣਾ ਹੋਵੇ, ਜੋ ਕੰਡਕਟਰ ਹੁੰਦਾ ਨਾਲ ਤੁਹਾਡੀ ਸੀਟ 'ਤੇ ਬੈਠਾ ਨਾਲ, ਸਿਰਫ ਉਹਨੂੰ ਵੀ ਕਿਹਾ ਕਰੋ ਵੀ ਆਪਣੀ ਤੁਸੀਂ ਨਿਗਾਹ ਬਿਲਕੁਲ ਅੱਗੇ ਰੱਖੇ ਅਤੇ ਤੁਸੀਂ ਵੀ ਸੇਫ ਰਹੋ, ਕਿਉਂਕਿ ਜਦੋਂ ਇੱਥੇ ਪਹਾੜੀ ਏਰੀਏ 'ਚ ਆਪਾਂ ਇੱਕ ਦੂਜੇ ਨੂੰ ਪਾਸ ਕਰਦੇ ਹਾਂ ਤਾਂ ਡਰਾਈਵਰ ਸਾਈਡ ਆ ਜਿਹੜੀ ਉੱਧਰ ਦਿਖਾਈ ਨਹੀਂ ਦਿੰਦਾ, ਫਿਰ ਦੂਸਰੇ ਪਾਸੇ ਜਦੋਂ ਕੰਡਕਟਰ ਸਾਈਡ ਹੀ ਆਪਾਂ ਨੂੰ ਦਿਖਾਈ ਦਿੰਦਾ, ਤਾਂ ਜੋ ਤੁਹਾਨੂੰ ਰਸਤਾ ਜਿਹੜਾ ਦੱਸ ਸਕੇ, ਹੈ ਨਾ। ਚਲੋ ਆਪਾਂ ਪਾਰ ਕਰਦੇ ਹੋਏ ਅਤੇ ਫਿਰ ਅੰਤ ਪਹੁੰਚ ਗਏ ਸੀ ਆਪਾਂ ਪਾਰਕਿੰਗ ਕਰਕੇ ਗੱਡੀ ਡੇਰਾ ਬਾਬਾ ਵਡਭਾਗ ਸਿੰਘ। ਬਹੁਤ ਜ਼ਿਆਦਾ ਮਾਨਤਾ ਪ੍ਰਾਪਤ ਆ ਇਸ ਜਗ੍ਹਾ 'ਤੇ ਵੀ, ਕਿਉਂਕਿ ਇਸ ਜਗ੍ਹਾ 'ਤੇ ਬਾਬਾ ਜੀ ਨੇ ਜੋ 17 ਸਾਲ ਘੋਰ ਤਪੱਸਿਆ ਕੀਤੀ ਸੀਗੀ ਇਸ ਜਗ੍ਹਾ ਦੇ ਉੱਪਰ। ਬਾਕੀ ਤੁਹਾਨੂੰ ਇੱਥੇ ਬੋਰਡ ਲੱਗਿਆ ਵਾ ਇਹਨਾਂ ਦਾ, ਟਰੱਸਟ ਦਾ, ਅਤੇ ਤੁਹਾਨੂੰ ਉਹ 'ਤੇ ਵੀ ਆਪਾਂ ਨਿਗਾਹ ਮਰਾ ਦਿਆਂਗੇ। ਲਓ ਜੀ, ਕਰੋ ਬੋਰਡ ਚੈੱਕ ਤੁਸੀਂ, ਜੋ ਇੱਥੋਂ ਦਾ ਇਤਿਹਾਸ ਆ ਸਾਰਾ ਕੁਝ ਆਲਰੇਡੀ ਇਹਦੇ ਉੱਪਰ ਲਿਖਿਆ ਹੋਇਆ ਹੈਗਾ। ਇਸ ਪਵਿੱਤਰ ਸਥਾਨ ਤੋਂ ਕੁਝ ਦੂਰੀ 2 ਤੋਂ 2.5 ਕਿਲੋਮੀਟਰ ਆਪਣੀ ਧੌਲੀਧਾਰ ਸਾਹਿਬ ਆ ਜਾਂਦੀ ਹੈ। ਤੇ ਚਲੋ ਆਪਾਂ ਟੇਕਦੇ ਹਾਂ ਮੱਥਾ। ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਛਕਦੇ ਹਾਂ ਆਪਾਂ ਗੁਰੂ ਸਾਹਿਬ ਦਾ ਲੰਗਰ। ਬਾਕੀ ਲੰਗਰ ਇੱਥੇ ਤੁਹਾਨੂੰ 24 ਘੰਟੇ ਲੱਗਿਆ ਮਿਲੂਗਾ, ਕਿਤੇ ਬ੍ਰੈਡ ਦਾ, ਕਿਤੇ ਗੁਲਾਬ ਜਾਮਣ ਦਾ, ਪ੍ਰਸ਼ਾਦੇ ਦਾ, ਚੌਲਾਂ ਦਾ ਅਤੇ ਟਿੱਕੀਆਂ ਦਾ, ਤਰ੍ਹਾਂ ਤਰ੍ਹਾਂ ਦੇ ਲੰਗਰ ਤੁਹਾਨੂੰ ਇੱਥੇ ਮਿਲ ਜਾਣਗੇ, ਕਿਉਂਕਿ ਗੁਰੂ ਦੀ ਨਗਰੀ ਦੇ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਂਦੀ।
ਲਓ ਜੀ, ਆਹ ਮੇਨ ਬੇਰੀ ਸਾਹਿਬ ਆ ਗਈ, ਜਿੱਥੇ ਕਿ ਤਪੱਸਿਆ ਕੀਤੀ ਸੀ ਗੁਰੂ ਸਾਹਿਬ ਨੇ ਆ ਕੇ, ਠੀਕ ਹੈ। ਤੇ ਇੱਧਰ ਆਪਣਾ ਬਾਜ਼ਾਰ ਵੀ ਤੁਹਾਨੂੰ ਵਿੱਚ ਮਿਲ ਜਾਣਗੇ ਲੱਗੇ ਹੋਏ। ਬਾਕੀ ਜਿਹੜਾ ਸਾਹਮਣੇ ਬੋਰਡ ਤੁਸੀਂ ਦੇਖ ਰਹੇ ਹੋ, ਇਹ ਜੋ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਹੋਏ ਆ, ਸਾਰਿਆਂ ਦਾ ਵੇਰਵਾ ਇੱਥੇ ਲਿਖਿਆ ਹੋਇਆ ਹੈਗਾ। ਲਓ ਜੀ, ਸਾਹਮਣੇ ਆ ਗਿਆ ਲੰਗਰ ਹਾਲ। ਲੰਗਰ ਹਾਲ ਦੇ ਵਿੱਚ ਆਪਾਂ ਨੂੰ ਛਕਦੇ ਹਾਂ ਪ੍ਰਸ਼ਾਦਾ ਪਾਣੀ, ਜੋ ਗੁਰੂ ਦੀ ਕਿਰਪਾ ਦੇ ਨਾਲ ਤਿਆਰ ਕੀਤਾ ਹੋਇਆ। ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਪਾਰਟ ਦੇ ਵਿੱਚ।